ਕਿ ਹੁਣ ਇਸ ਵਾਰ ਕਿੱਥੇ ਲੈ ਕੇ ਚੱਲੇ ਹੋ? ਕਿਉਂਕਿ ਹੁਣ ਪਿਛਲੀ ਵਾਰ ਦਾ ਟੂਰ ਤੁਹਾਡਾ ਬਹੁਤ ਵਧੀਆ ਰਿਹਾ, ਲੋਕਾਂ ਦਾ ਰਿਵਿਊ, ਇਸ ਵਾਰ ਕਿੱਥੇ ਲੈ ਜਾਓਗੇ ਬਾਰਾਂ ਸਤੰਬਰ?
ਇਸ ਵਾਰ ਸਰ ਵਰਿੰਦਾਵਨ ਜਾ ਰਹੀ ਬਾਰਾਂ ਸਤੰਬਰ। ਵਰਿੰਦਾਵਨ ਹੈ ਹੀ ਜਗ੍ਹਾ ਹੀ ਇਦਾਂ ਦੇ ਸਥਾਨ, ਖਾਟੂ ਸ਼ਾਮ, ਸਾਲਾਸਰ ਬਾਲਾ ਜੀ ਔਰ ਇੱਧਰ ਵਰਿੰਦਾਵਨ, ਇਹ ਦੋਨੋਂ ਜਗ੍ਹਾ ਤਾਂ ਹਰ ਮਹੀਨੇ ਸਾਨੂੰ ਕੰਟੀਨਿਊ ਚਲਾਉਣੀਆਂ ਹੀ ਪੈ ਰਹੀਆਂ।
ਅੱਛਾ ਅ, ਪੰਕਜ ਜੀ, ਕੀ ਕੀ ਫੈਸਿਲਿਟੀ ਦੇ ਰਹੇ ਹੋ ਇਸ ਵਾਰ ਤੁਸੀਂ ਫਿਰ?
ਫੈਸਿਲਿਟੀਜ਼ ਤੁਹਾਨੂੰ ਪਤਾ ਹੀ ਹੈ ਕਿ ਫੈਸਿਲਿਟੀਜ਼ ਦੇ ਉੱਪਰ ਹੀ ਸਾਡੀ ਬੱਸਸ ਚੱਲ ਰਹੀਆਂ।
ਇਸ ਵਾਰ ਤਾਂ ਲੋਕੀ ਕਹਿ ਰਹੇ ਮਤਲਬ ਹੋ ਸਕਦਾ ਸਾਡੀਆਂ ਤਿੰਨ ਬੱਸਿਸ ਜਾਣ।
ਅੱਛਾ, ਕਿੱਥੋਂ ਕਿੱਥੋਂ ਇਸ ਵਾਰ ਜਿਹੜੇ ਸ਼ਰਧਾਲੂ ਨੇ ਜੁੜੇ ਨੇ? ਪਿਛਲੀ ਵਾਰ ਵੀ ਕਾਫੀ ਸ਼ਹਿਰਾਂ ਤੋਂ ਆਏ ਸੀ।
ਇਹੀ ਅੰਮ੍ਰਿਤਸਰ ਬੈਲਟ ਬਹੁਤ ਜ਼ਿਆਦਾ, ਅੰਮ੍ਰਿਤਸਰ, ਜਲੰਧਰ, ਬਟਾਲਾ, ਮੁਕੇਰੀਆਂ ਤੋਂ ਹੁਣ ਫੋਨ ਆ ਰਹੇ ਆ।
ਤੇ ਜਿੱਦਾਂ ਹੀ ਅਸੀਂ ਸੀਟ ਅਨਾਉਂਸ ਕਰਦੇ ਹਾਂ ਕਿ ਮਤਲਬ ਆਹ ਵਾਲੀ ਡੇਟਸ ਹੀ ਹੈਗੀਆਂ, ਤੇ ਉਹਦੇ ਵਿੱਚ ਮਤਲਬ ਸਾਡੇ ਕੋਲ ਪਹਿਲੇ ਸੀਟਸ ਹੋ ਜਾਂਦੇ। ਹੁਣ ਵੀ ਹੁਣ ਵੀ ਸਾਡੀ ਆਲਮੋਸਟ ਇੱਕ ਬੱਸ ਸਾਡੀ vrindavan ਦੀ ਬੁੱਕ ਹੈ ਬਾਰਾਂ ਸਤੰਬਰ ਦੀ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਬਾਲਾ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਪੰਕਜ ਜੀ ਤੇ ਸ਼ੁਭਮ ਜੀ ਹਰ ਮਹੀਨੇ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੀ ਜਿਹੜੀ ਹੈ ਯਾਤਰਾ ਉਹ ਸ਼ਰਧਾਲੂਆਂ ਨੂੰ ਕਰਾਉਂਦੇ ਨੇ। ਇਸ ਵਾਰ ਫਿਰ ਬਾਰਾਂ ਸਤੰਬਰ ਨੂੰ ਚੱਲੇ ਨੇ। ਗੱਲਬਾਤ ਕਰਦੇ, ਮੇਰੇ ਨਾਲ ਹੀ ਮੌਜੂਦ ਨੇ ਕਿ ਕਿੱਥੇ ਲੈ ਕੇ ਚੱਲੇ ਨੇ। ਜੈ ਸ਼੍ਰੀ ਰਾਧੇ ਜੀ।
ਜੈ ਸ਼੍ਰੀ ਰਾਧੇ ਜੀ।
ਅ, ਕਿ ਹੁਣ ਇਸ ਵਾਰ ਕਿੱਥੇ ਲੈ ਕੇ ਚੱਲੇ ਹੋ? ਕਿਉਂਕਿ ਹੁਣ ਪਿਛਲੀ ਵਾਰ ਦਾ ਟੂਰ ਤੁਹਾਡਾ ਬਹੁਤ ਵਧੀਆ ਰਿਹਾ, ਲੋਕਾਂ ਦਾ ਰਿਵਿਊ, ਇਸ ਵਾਰ ਕਿੱਥੇ ਲੈ ਜਾਓਗੇ ਬਾਰਾਂ ਸਤੰਬਰ?
ਇਸ ਵਾਰ ਸਰ ਵਰਿੰਦਾਵਨ ਜਾ ਰਹੀ ਬਾਰਾਂ ਸਤੰਬਰ ਦੁਬਾਰਾ, ਮਤਲਬ ਹਰ ਵਾਰ ਦੀ ਤਰ੍ਹਾਂ ਹਰ ਮਹੀਨੇ ਹੀ ਜਾਂਦੀ ਆ। ਬਾਰਾਂ ਸਤੰਬਰ ਨੂੰ ਹੁਣ ਅਸੀਂ ਲੈ ਕੇ ਜਾ ਰਹੇ ਹਾਂ ਵਰਿੰਦਾਵਨ।
ਹੂੰ vrindavan ਦੀ ਫਰਮਾਇਸ਼ ਬਹੁਤ ਰਹਿੰਦੀ ਹੈ ਜੀ।
ਵਰਿੰਦਾਵਨ ਹੈ ਹੀ ਜਗ੍ਹਾ ਹੀ ਇਦਾਂ ਦੇ ਸਥਾਨ, ਖਾਟੂ ਸ਼ਾਮ, ਸਾਲਾਸਰ ਬਾਲਾ ਜੀ ਔਰ ਇੱਧਰ ਵਰਿੰਦਾਵਨ, ਇਹ ਦੋਨੋਂ ਜਗ੍ਹਾ ਤਾਂ ਹਰ ਮਹੀਨੇ ਸਾਨੂੰ ਕੰਟੀਨਿਊ ਚਲਾਉਣੀਆਂ ਹੀ ਪੈ ਰਹੀਆਂ, ਕਿਉਂਕਿ ਸ਼ਰਧਾਲੂ ਹੀ ਇੰਨੇ ਜ਼ਿਆਦਾ ਕਿ ਹਰ ਮਹੀਨੇ ਸਾਨੂੰ ਦੋ ਦੋ ਤਿੰਨ ਤਿੰਨ ਬੱਸਿਸ ਇੱਧਰ ਭੇਜਣੀਆਂ ਹੀ ਪੈ ਰਹੀਆਂ ਜੀ।
vrindavan ਦੇ ਲਈ।
ਵਰਿੰਦਾਵਨ ਦੇ ਲਈ।
ਅੱਛਾ, vrindavan ਜਿਹੜੇ ਜਾਂਦੇ ਨੇ, ਜਿਵੇਂ ਪਿਛਲੀ ਵਾਰ ਸ਼ਰਧਾਲੂ ਗਏ ਸੀ, ਰਿਪੀਟ ਵੀ ਬਹੁਤ ਜ਼ਿਆਦਾ ਹੁੰਦੇ ਆ।
ਬਹੁਤ ਰਿਪੀਟ ਹੁੰਦੇ ਆ, ਬਹੁਤ ਰਿਪੀਟ। ਹੁਣ ਜਿਹੜੇ ਚਾਰ ਮਹੀਨੇ ਤੋਂ ਲਗਾਤਾਰ ਜਾ ਰਹੇ, ਕਈ ਜਣੇ ਇਦਾਂ ਦੇ ਵੀ ਆ ਉਹ ਹਰ ਮਹੀਨੇ ਜਾ ਰਹੇ ਆ, ਨਹੀਂ ਤਾਂ ਚਾਰ ਪੰਜ ਮਹੀਨੇ ਬਾਅਦ ਵੈਸੇ ਹੀ ਰੈਗੂਲਰ ਰਿਪੀਟ ਸ਼ੁਰੂ ਹੋ ਜਾਂਦੀ ਹੈ। ਇਸ ਵਾਰ ਤਾਂ ਲੋਕੀ ਕਹਿ ਰਹੇ ਮਤਲਬ ਹੋ ਸਕਦਾ ਸਾਡੀਆਂ ਤਿੰਨ ਬੱਸਿਸ ਜਾਣ, ਬਾਕੀ ਬਾਬਾ ਜੀ ਦੀ ਮੌਜ ਆ, ਜਿੰਨੀਆਂ ਉਹਨਾਂ ਨੇ ਬੁਲਾਈਆਂ ਉਨੀਆਂ ਕੁ ਜਾਊ।
ਅੱਛਾ, ਕਿੱਥੋਂ ਕਿੱਥੋਂ ਇਸ ਵਾਰ ਜਿਹੜੇ ਸ਼ਰਧਾਲੂ ਨੇ ਜੁੜੇ ਨੇ? ਪਿਛਲੀ ਵਾਰ ਵੀ ਕਾਫੀ ਸ਼ਹਿਰਾਂ ਤੋਂ ਆਏ ਸੀ।
ਇਹੀ ਅੰਮ੍ਰਿਤਸਰ ਬੈਲਟ ਬਹੁਤ ਜ਼ਿਆਦਾ, ਅੰਮ੍ਰਿਤਸਰ, ਜਲੰਧਰ, ਬਟਾਲਾ, ਮੁਕੇਰੀਆਂ ਤੋਂ ਹੁਣ ਫੋਨ ਆ ਰਹੇ ਆ। ਮਤਲਬ ਹਰੇਕ ਜਗ੍ਹਾ ਤੋਂ ਹੀ ਸ਼ਰਧਾਲੂ ਤਾਂ ਜਾਂਦੇ ਹੀ ਆ। ludhiana ਦੀ ਬਹੁਤ ਸਵਾਰੀ ਆ। ਤੇ
ਕਿੰਨੀਆਂ ਸੀਟਾਂ ਜਿਹੜੀਆਂ ਹੁਣ ਤੱਕ ਬੁੱਕ ਹੋ ਗਈਆਂ ਨੇ, ਕਿੰਨੀਆਂ ਰਹਿ ਗਈਆਂ ਨੇ? ਕਿਉਂਕਿ ਬਹੁਤ ਸਾਰੇ ਅ, ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਇਹ ਹੁੰਦਾ ਵੀ ਕਿਤੇ ਸੀਟ ਨਾ ਬੁੱਕ ਹੋ ਜਾਵੇ ਤੇ ਅਸੀਂ ਜਾਣਾ ਇਹਨਾਂ ਦੇ ਨਾਲ, ਸ਼ਿਵਮ ਜੀ ਤੇ ਪੰਕਜ ਜੀ ਦੇ ਨਾਲ।
ਸਾਡੀ ਇੱਦਾਂ ਨਾ ਕਿ ਮਹੀਨਾ ਪਹਿਲਾਂ ਬੁਕਿੰਗ ਫੁੱਲ ਹੋ ਜਾਂਦੀ ਆ, ਆਲਮੋਸਟ ਕੰਪਲੀਟ। ਬਾਰਾਂ ਸਤੰਬਰ ਵਾਲੀਆਂ ਮੇਰੇ ਖਿਆਲ ਨਾਲ ਅੱਠ ਦਸ ਸੀਟਾਂ, ਦਸ ਬਾਰਾਂ ਸੀਟਾਂ ਹੋਣੀਆਂ ਅਵੇਲੇਬਲ ਇੱਕ ਬੱਸ ਦੀਆਂ ਮਤਲਬ, ਤੇ ਇਸ ਤੋਂ ਬਾਅਦ ਜਿੱਦਾਂ ਹੀ ਫੁੱਲ ਹੋਏਗੀ ਸੈਕਿੰਡ ਬੱਸ ਸ਼ੁਰੂ ਹੋ ਜਾਏਗੀ।
ਤੇ ਉੱਦਾਂ ਹੀ ਚੱਲਦੀਆਂ ਰਹਿੰਦੀਆਂ ਥਰਡ।
ਮਤਲਬ ਜਲਦੀ ਜਲਦੀ ਕਰਾ ਲੈਣ ਜਿਨ੍ਹਾਂ ਨੇ ਵੀ ਜਾਣਾ ਹੈਗਾ ਤੁਹਾਡੇ ਨਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ ਅ, ਪੰਕਜ ਜੀ, ਕੀ ਕੀ ਫੈਸਿਲਿਟੀ ਦੇ ਰਹੇ ਹੋ ਇਸ ਵਾਰ ਤੁਸੀਂ ਫਿਰ?
ਜੈ ਸ਼੍ਰੀ ਰਾਧੇ, ਜੈ ਸ਼੍ਰੀ ਬਾਲਾ ਜੀ। ਫੈਸਿਲਿਟੀਜ਼ ਤੁਹਾਨੂੰ ਪਤਾ ਹੀ ਹੈ ਕਿ ਫੈਸਿਲਿਟੀਜ਼ ਦੇ ਉੱਪਰ ਹੀ ਸਾਡੀ ਬੱਸਸ ਚੱਲ ਰਹੀਆਂ।
ਜੀ ਹਾਂ, ਉਹ ਦੱਸਣ ਦੀ ਵੀ ਲੋੜ ਸ਼ਾਇਦ ਨਹੀਂ ਹੈਗੀ, ਕਿਉਂਕਿ ਬਹੁਤ ਸਾਰੇ ਜਿਹੜੇ ਰਿਪੀਟਡ ਸਾਡੇ ਸ਼ਰਧਾਲੂ ਨੇ ਉਹਨਾਂ ਨੂੰ ਪਤਾ ਹੈ।
ਜੀ ਜੀ, ਉਹ ਫੈਸਿਲਿਟੀਜ਼ ਦੇ ਕਰਕੇ ਹੀ ਸਾਡੇ ਕੋਲ ਰਿਪੀਟ ਆ ਰਿਹਾ, ਕਿਉਂਕਿ ਲੋਕਾਂ ਨੂੰ ਮਤਲਬ ਕਾਫੀ ਯਾਤਰਾ ਦਾ ਅਗਲਿਆਂ ਨੂੰ ਐਕਸਪੀਰੀਅੰਸ ਹੁੰਦਾ। ਉਸ ਬਾਅਦ ਫਿਰ ਜਦੋਂ ਅਗਲਾ ਸਾਡੇ ਨਾਲ ਪਹਿਲੀ ਵਾਰੀ ਗਿਆ, ਅਗਲਾ ਫਿਰ ਆ ਕੇ ਕੰਪੇਅਰ ਕਰਦਾ, ਕੰਪੇਅਰ ਕਰਕੇ ਉਸ ਬਾਅਦ ਫਿਰ ਅਗਲਾ ਜਿਹੜੇ ਜਿਹੜੇ ਪਹਿਲੀ ਵਾਰੀ ਦੋ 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 ਜਣੇ ਗਏ, ਅਗਲੀ ਵਾਰੀ ਅਗਲਾ ਅੱਠ ਜਣੇ ਲੈ ਕੇ ਆਉਂਦਾ। ਤੇ ਇਸ ਕਰਕੇ ਸਾਡੇ ਕੋਲ ਹਲੇ ਬਸ ਹੁਣ ਟੀਮ ਦੀ ਥੋੜੀ ਅਸੀਂ ਟੀਮ ਵਧਾ ਰਹੇ ਹਾਂ, ਇਸ ਲਈ ਮਤਲਬ ਨਹੀਂ ਤਾਂ ਦੋ ਦੀਆਂ ਤਿੰਨ ਬੱਸਸ ਅਸੀਂ ਹਰ ਵਾਰੀ ਕਰ ਲਈਏ। ਮਤਲਬ ਹੁਣ ਮਤਲਬ ਤਿੰਨ ਬੱਸਸ ਸਾਡੇ ਕੋਲ ਗੁੰਜਾਇਸ਼ ਹੋ ਗਈ ਹੈ ਕਿ ਮਤਲਬ ਲਾਸਟ ਲਾਸਟ ਟੂ ਡੇਜ਼ ਦੇ ਵਿੱਚ ਹੀ ਮਤਲਬ ਇੰਨਾ ਹੋ ਜਾਂਦਾ ਕਿ ਭਈਆ ਕਦੋਂ ਚੱਲ ਰਹੇ ਹੋ, ਕੱਲ ਚੱਲ ਰਹੇ ਹੋ, ਅੱਛਾ ਸੀਟ ਹੈਗੀ, ਸੀਟ ਹੈਗੀ, ਸੀਟ ਹੈਗੀ। ਤੇ ਸਾਡੇ ਕੋਲ ਸੀਟਸ ਤਾਂ ਤੁਹਾਨੂੰ ਪਤਾ ਹੀ ਆ, ਮਤਲਬ ਆਲਮੋਸਟ ਜਿੱਦਾਂ ਹੀ ਅਸੀਂ ਡੇਟ ਮਤਲਬ ਅਗਲੀ ਅਨਾਉਂਸ ਕੀਤੀ, ਗਰੁੱਪ ਦੇ ਵਿੱਚ ਸਾਡਾ ਸੱਠ ਸਾਡਾ ਸੱਤ ਸੌ ਤੋਂ ਅੱਠ ਸੌ ਬੰਦੇ ਦਾ ਗਰੁੱਪ ਹੀ ਹੈਗਾ। ਤੇ ਜਿੱਦਾਂ ਹੀ ਅਸੀਂ ਸੀਟ ਅਨਾਉਂਸ ਕਰਦੇ ਹਾਂ ਕਿ ਮਤਲਬ ਆਹ ਵਾਲੀ ਡੇਟਸ ਹੀ ਹੈਗੀਆਂ, ਤੇ ਉਹਦੇ ਵਿੱਚ ਮਤਲਬ ਸਾਡੇ ਕੋਲ ਪਹਿਲੇ ਸੀਟਸ ਹੋ ਜਾਂਦੀਆਂ। ਹੁਣ ਵੀ ਹੁਣ ਵੀ ਸਾਡੀ ਆਲਮੋਸਟ ਇੱਕ ਬੱਸ ਸਾਡੀ vrindavan ਦੀ ਬੁੱਕ ਹੈ ਬਾਰਾਂ ਸਤੰਬਰ ਦੀ, ਤੇ ਬਸ ਆਹ ਹੁਣ ਤੁਹਾਡੀ ਹੁਣ ਵੀਡੀਓ ਹੁਣ ਪੈ ਜਾਣੀ ਹੈ, ਉਹਦਾ ਫਿਰ ਮਤਲਬ ਸੈਕਿੰਡ ਦੇ।
ਅੱਛਾ, ਪਲਾਨ ਦਾ ਜਿਹੜਾ ਹੁਣ ਅ, ਜਿਵੇਂ ਸ਼ਰਧਾਲੂ ਹੁੰਦੇ ਉਹਨਾਂ ਨੂੰ ਇਹ ਹੁੰਦਾ ਵੀ ਕਿੱਥੇ ਲੈ ਕੇ ਜਾਣਗੇ, ਕਿੱਥੇ ਰੁਕਣਗੇ, ਕਿੱਥੇ ਬੈਠਣ, ਕਿੱਥੇ ਅਸੀਂ ਸਟੇ ਕਰਾਂਗੇ, ਇਹ ਬਹੁਤ ਸਵਾਲ ਰਹਿੰਦੇ ਆ ਵੀ ਉਹ ਵੀ ਪਲਾਨ ਦੱਸੋ ਵੀ ਕਿਵੇਂ ਕਿੱਥੇ ਕਿੱਥੇ ਜਾਣਾ ਹੈ।
ਇਹ ਆਪਣਾ ਬਾਰਾਂ ਨੂੰ ਬਾਰਾਂ ਨੂੰ ਰਾਤੀ ਨਿਕਲਾਂਗੇ, ਤੇਰਾਂ ਤਰੀਕ ਸਵੇਰੇ vrindavan ਪਹੁੰਚਾਂਗੇ।
ਕਿੰਨੇ ਵਜੇ?
ਤੇਰਾਂ ਤਰੀਕ ਸਵੇਰੇ ਅਪਰੋਕਸ ਸਾਢੇ ਨੌ ਦਸ ਵਜੇ ਹੋਟਲ ਦੇ ਰੂਮ ਮਿਲਦੇ ਨੇ, ਦਸ ਕੁ ਵਜੇ ਤੱਕ ਅਸੀਂ ਉੱਥੇ ਪਹੁੰਚ ਜਾਂਦੇ ਹਾਂ। ਤੇ ਉਸ ਤੋਂ ਬਾਅਦ ਫਿਰ ਆਪਣਾ ਰੂਮਸ ਤੋਂ ਬਾਅਦ ਫਿਰ ਸਾਰਾ ਲੋਕਲ ਹੁੰਦਾ। ਲੋਕਲ ਹਰ ਇੱਕ ਬੰਦਾ ਆਪਣੇ ਜਿਨ੍ਹਾਂ ਨੂੰ ਨਹੀਂ ਪਤਾ, ਅਸੀਂ ਉਹਨਾਂ ਨੂੰ ਗਾਈਡ ਵੀ ਕਰ ਦਿੰਦੇ ਹਾਂ, ਆਟੋ ਵੀ ਕਰ ਦਿੰਦੇ ਹਾਂ। ਤੇ ਆਪਣਾ ਲੰਚ ਕਰਕੇ, ਜਿੱਦਾਂ ਆਪਣੇ ਦੁਪਹਿਰ ਦੇ ਟਾਈਮ ਤੇ ਮੰਦਿਰ ਬੰਦ ਹੁੰਦੇ ਆ, ਲੰਚ ਕਰਕੇ ਅਗਲਾ ਰੈਸਟ ਵੀ ਕਰ ਲੈਂਦਾ। ਫਿਰ ਸ਼ਾਮ ਦੇ ਟਾਈਮ ਤੇ ਯਮੁਨਾ ਜੀ, ਇਸਕੌਨ ਮੰਦਿਰ, ਪ੍ਰੇਮ ਮੰਦਿਰ, ਬਿਹਾਰੀ ਜੀ, ਸਾਰੇ ਪਾਸੇ ਅਗਲਾ ਜਾ ਕੇ ਆਉਂਦਾ। ਫਿਰ ਨੈਕਸਟ ਡੇ ਨੈਕਸਟ ਡੇ ਸਵੇਰੇ ਅਗਲਾ ਜਿੱਦਾਂ ਸਵੇਰੇ ਅਗਲਾ ਮੰਗਲਾ ਆਰਤੀ ਚਲੇ ਜਾਂਦਾ। ਮੰਗਲਾ ਆਰਤੀ ਤੋਂ ਬਾਅਦ ਫਿਰ ਅਸੀਂ ਜਨਮ ਭੂਮੀ, ਰਾਵਲ, ਰਮਨ ਰੇਤੀ, ਚਿੰਤਾਹਰਨ ਮਹਾਦੇਵ, ਬ੍ਰਹਮਾਂਡ ਘਾਟ, ਚੌਰਾਸੀ ਖੰਭਾ ਮੰਦਿਰ, ਰਾਵਲ ਰਾਧਾ ਰਾਣੀ ਦਾ ਜਨਮ ਸਥਾਨ, ਸਾਰੇ ਪਾਸੇ ਅਸੀਂ ਲੈ ਕੇ ਜਾਂਦੇ ਹਾਂ। ਫਿਰ ਅਸੀਂ ਮਤਲਬ ਰਾਤੀ ਨੌ ਵਜੇ ਤੱਕ ਪਹੁੰਚਦੇ ਹਾਂ, ਡਿਨਰ ਫਿਰ ਮਤਲਬ ਅਸੀਂ ਕਰਦੇ ਹਾਂ।
ਮਤਲਬ ਪਲਾਨ ਪੂਰਾ ਹੋ ਚੁੱਕਾ ਹੈ?
ਨਹੀਂ, ਪਲਾਨ ਥਰਡ ਡੇ ਦਾ ਪਲਾਨ ਹਲੇ ਬਾਕੀ ਹੈ। ਥਰਡ ਡੇ ਨੂੰ ਥਰਡ ਡੇ ਸਵੇਰੇ ਅਸੀਂ ਨਿਕਲਦੇ ਹਾਂ ਬ੍ਰੇਕਫਾਸਟ ਕਰਕੇ vrindavan ਤੋਂ।
ਅੱਛਾ।
ਉਦੋਂ ਮਤਲਬ ਥਰਡ ਡੇ ਸਾਡਾ ਚੈੱਕ ਆਊਟ ਹੁੰਦਾ, ਅਸੀਂ ਹੋਟਲ ਤੋਂ ਚੈੱਕ ਆਊਟ ਕਰਦੇ ਹਾਂ, ਚੈੱਕ ਆਊਟ ਕਰਕੇ ਨਿਕਲਦੇ ਥਰਡ ਡੇ ਸਵੇਰੇ। ਫਿਰ ਅਸੀਂ ਚਲੇ ਜਾਂਦੇ ਸਿੱਧਾ ਆਪਣਾ ਗੋਵਰਧਨ ਜੀ। ਗੋਵਰਧਨ ਜੀ ਜਿਨ੍ਹਾਂ ਨੇ ਪਰਿਕਰਮਾ ਕਰਨੀ ਹੁੰਦੀ ਪਰਿਕਰਮਾ ਕਰ ਲੈਂਦੇ, ਜਿਨ੍ਹਾਂ ਨੇ ਮੇਨ ਮੰਦਿਰ ਮੱਥਾ ਟੇਕਣਾ ਉਹ ਮੱਥਾ ਟੇਕ ਲੈਂਦੇ। ਉਸ ਤੋਂ ਬਾਅਦ ਅਸੀਂ ਦੁਪਹਿਰੇ ਚੱਲ ਜਾਂਦੇ ਬਰਸਾਨੇ। ਬਰਸਾਨੇ ਲੰਚ ਕਰ ਲੰਚ ਕਰਕੇ ਫਿਰ ਅਸੀਂ ਆਪਣਾ ਦੁਪਹਿਰੇ ਮੰਦਿਰ ਬੰਦ ਹੁੰਦਾ, ਸਾਢੇ ਚਾਰ ਪੰਜ ਵਜੇ ਮੰਦਿਰ ਖੁੱਲਦਾ, ਮੰਦਿਰ ਦੇ ਦਰਸ਼ਨ ਕਰਕੇ ਫਿਰ ਆਪਣਾ ਨੰਦਗਾਂਵ ਔਰ ਰਸਤੇ 'ਚ ਔਨ the way dinner ਕਰਕੇ ਫਿਰ ਲੁਧਿਆਣੇ ਲਈ ਵਾਪਸੀ ਹੁੰਦੀ ਹੈ।